ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਲਾਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਤੁਸੀਂ ਮਸਲੀਨ ਸਿਲਕ ਵਾਲੇ ਸੂਟਸ ਦੀ ਡਿਮਾਂਡ ਕਰ ਰਹੇ ਹੋ, ਆਪਾਂ ਨੈਕਸਟ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਪਰ ਵੀਡੀਓ ਤੋਂ ਪਹਿਲਾਂ ਵੀ ਕੁਝ ਸੂਟਸ ਸੇਲ ਹੋ ਚੁੱਕੇ ਆ, ਜਿੰਨਾ ਕਸਟਮਰਸ ਦੀ ਡਿਮਾਂਡ ਸੀ, ਤੇ ਜੋ ਰਹਿ ਗਏ ਨੇ ਉਹ ਤੁਸੀਂ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਆਲ ਓਵਰ ਸੂਟ ਰਹੇਗਾ। ਇਹ ਵਾਲਾ ਪ੍ਰਿੰਟ ਬਣਿਆ ਹੋਇਆ ਤੁਹਾਡੇ ਸੂਟ ਦਾ ਤੇ ਇਹ ਰਹਿਣਾ ਦੁਪੱਟਾ। ਆਹ ਲਓ ਜੀ, ਬਹੁਤ ਹੀ ਫਾਈਨ ਕੁਆਲਿਟੀ ਦੇ ਖੁੱਲੇ ਡੁੱਲੇ ਦੁਪੱਟੇ ਰਹਿਣਗੇ। ਇਸ ਤਰ੍ਹਾਂ ਦੇ ਨਾਲ ਦੋਨੋਂ ਸਾਈਡ ਦੁਪੱਟੇ ਦੇ ਬਾਰਡਰ ਬਣਿਆ ਹੋਇਆ। ਜਿਹੜਾ ਤੁਹਾਡਾ ਸੂਟ ਹੈ, ਇਹ ਆਲ ਓਵਰ ਰਹੇਗਾ। ਕਲਰ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਜਾਂਦਾ, ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ WhatsApp message ਕਰਦੇ ਜਾਣਾ। ਹਾਂਜੀ, ਨੈਕਸਟ ਇਹ ਵਾਲਾ ਬਲੈਕ ਕਲਰ ਹੈ। ਛੋਟਾ ਪ੍ਰਿੰਟ ਬਣਿਆ ਹੋਇਆ ਬਲੈਕ ਕਲਰ ਦੇ ਵਿੱਚ। ਇਹ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੀ ਨੇ ਤੁਹਾਡੇ, ਠੀਕ ਹੈ। ਇਹ ਰਹਿਣਾ ਦੁਪੱਟਾ ਨਾਲ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਪ੍ਰਿੰਟਿੰਗ ਬਣੀ ਹੋਈ ਹੈ। ਹਾਂਜੀ, ਵਾਈਟ ਕਲਰ ਵੀ ਬਹੁਤ ਸੋਹਣਾ ਹੈ। ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹਿਣੀ ਹੈ। ਠੀਕ ਹੈ ਜੀ, ਬਹੁਤ ਪਿਆਰੇ ਕਲਰ ਲੱਗੇ ਹੋਏ ਨੇ ਵਿੱਚ। ਇਹ ਰਹਿਣਾ ਹੈ ਆਪਣਾ ਦੁਪੱਟਾ। ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਪ੍ਰਿੰਟਿੰਗ ਦਾ ਜਾਲ ਬਣਿਆ ਹੋਇਆ। ਆ ਲਓ ਜੀ, ਨੈਕਸਟ ਆਪਣਾ ਇਹ ਵਾਲਾ ਕਲਰ ਗੋਲਡਨ ਬਰਾਊਨ ਕਲਰ ਦੇ ਉੱਪਰ ਬਣਿਆ ਹੋਇਆ। ਇਸ ਦੇ ਨਾਲ ਇਹ ਵਾਲਾ ਰਹਿਣਾ ਹੈ ਦੁਪੱਟਾ। ਹਾਂਜੀ, ਅੱਗੇ ਵਾਲਾ ਸੂਟ। ਸਾਰੇ ਸੂਟਾਂ ਦੇ ਵਿੱਚ ਹੀ ਨਾ ਮੋਸਟਲੀ ਭਰਮਾ ਜਿਹਾ ਪ੍ਰਿੰਟ ਬਣਿਆ ਹੋਇਆ। ਤੁਸੀਂ ਗਰਮੀ ਦੇ ਵਿੱਚ ਜਿੱਦਾਂ ਮਰਜ਼ੀ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ, ਲਾਈਟ ਲਾਈਟ ਸ਼ੇਡਸ ਨੇ ਸਾਰੇ ਵਿੱਚ। ਤੇ ਇਹ ਆ ਜਾਣਾ ਆਪਣਾ ਦੁਪੱਟਾ। ਅੱਗੇ ਇਹ ਵਾਲਾ ਕਲਰ ਹੈ।
ਆਲ ਓਵਰ ਸੂਟ ਦੇ ਨਾਲ ਇਹ ਵਾਲਾ ਰਹੇਗਾ ਤੁਹਾਡਾ ਦੁਪੱਟਾ। ਸਾਰੀ ਸਾਈਡਸ ਤੇ ਦੁਪੱਟੇ ਦੇ ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ, ਛੋਟੇ ਪੱਲਿਆਂ ਦੇ ਉੱਪਰ ਇਹ ਵਾਲਾ ਬਾਰਡਰ ਆਏਗਾ, ਸੈਂਟਰ ਦੇ ਵਿੱਚ ਤੁਹਾਡੇ ਇਸ ਤਰ੍ਹਾਂ ਦੇ ਨਾਲ ਫਲਾਵਰਸ ਆਉਣਗੇ। ਹਾਂਜੀ, ਨੈਕਸਟ ਇਹ ਵਾਲਾ ਸੂਟ। ਇਹ ਵਾਲਾ ਕਲਰ ਆ ਜਾਣਾ ਹੈ ਅੱਗੇ ਤੇ ਇਹ ਆਏਗਾ ਦੁਪੱਟਾ। ਸੇਮ ਹੀ ਇਸ ਦਾ ਦੁਪੱਟਾ ਬਣਿਆ ਹੋਇਆ। ਠੀਕ ਹੈ, ਜਦ ਤੁਸੀਂ ਸਕਰੀਨਸ਼ਾਟ ਲੈਣਾ, ਤੁਸੀਂ ਸ਼ਰਟ ਦਾ ਸਕਰੀਨਸ਼ਾਟ ਲੈਣਾ। ਹਾਂਜੀ, ਨੈਕਸਟ ਆਪਣੀਆਂ ਇਹ ਵਾਲੀਆਂ ਸ਼ਰਟਸ ਨੇ। ਇਹਨਾਂ ਦੇ ਨਾਲ ਨਾ ਇਸ ਤਰ੍ਹਾਂ ਦੇ ਨਾਲ ਪਲੇਨ ਬਾਟਮ ਰਹੇਗੀ। ਤੁਸੀਂ ਬਾਟਮ ਤੇ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ ਹੁਣ। ਤੇ ਇਸ ਤਰ੍ਹਾਂ ਦੇ ਨਾਲ ਰਹਿਣੀ ਹੈ ਸ਼ਰਟ ਤੇ ਐਮਬ੍ਰੋਇਡਰੀ। ਤੇ ਇਹ ਆ ਜਾਣਾ ਤੁਹਾਡਾ ਨਾਲ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੇ ਪੱਲੇ ਬਣੇ ਹੋਏ ਨੇ। ਠੀਕ ਹੈ ਜੀ, ਇਹ ਸੈਂਟਰ ਬਣਿਆ ਹੋਇਆ। ਇੱਕ ਇਹ ਵਾਲਾ ਬਲੈਕ ਕਲਰ ਹੈ। ਇਸ ਤਰ੍ਹਾਂ ਦੇ ਨਾਲ ਪਲੇਨ ਬਾਟਮ ਰਹੇਗੀ। ਮਲਮਲ ਕਾਟਨ ਦੀਆਂ ਤੁਹਾਡੀਆਂ ਸ਼ਰਟਸ ਨੇ ਜੀ, ਕਾਟਨ ਦੀਆਂ ਹੀ ਨਾਲ ਬਾਟਮਸ ਨੇ ਤੇ ਮਲਮਲ ਦੇ ਨੇ ਨਾਲ ਦੁਪੱਟੇ। ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ। ਗਰਮੀਆਂ ਦੇ ਵਿੱਚ ਵੇਅਰ ਕਰਨ ਦੇ ਲਈ ਬਹੁਤ ਹੀ ਵਧੀਆ ਆਈਟਮ ਹੈ। ਠੀਕ ਹੈ ਜੀ, ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।